17 ਸਾਲਾਂ ਨੇ 18 ਮਾ ਲੱਗਾ ਇਹਨੂੰ ਰਿਸ਼ਤਾ ਹੋਇਆ ਸੀ ਤੇ ਬਾਹਰ ਜਾਂਦੇ ਸੀ ਬੱਚੇ ਘੁੰਮਣ ਵਿਆਹ ਨਹੀਂ ਹੋਇਆ ਜੀ ਬਸ ਰਿੰਗ ਸਰਵੇਣੀ ਹੋਈ ਆ ਥੋੜੀ ਦਿਨ ਨੂੰ ਮੈਰਿਜ ਕਰ ਦੇਣੀ ਆਂ ਬੇਟਾ ਹਾਂਜੀ ਤੇ ਵਿਆਹ ਬੇਣਾ ਬੇਟਾ ਹੋ ਗਿਆ ਹਾਂਜੀ ਸਾਰੇ ਸਹਿਮਤ ਆ ਹਾਂਜੀ ਕੁਛ ਨਹੀਂ ਹੋਣਾ ਇਹ ਸ਼ਾਦੀ ਕਰ ਦੇਣੀ ਉਹਨਾਂ ਦੇ ਨਾਲ ਹੀ ਆਈ ਰਿੰਗ ਸਰਵੇਣੀ ਖੁਦ ਕੀਤੀ ਆ ਗਿਆ ਉਹ ਸ਼ਾਦੀ ਕਰਨ ਲਈ ਤਿਆਰ ਆ ਪਰ ਉਮਰ ਦੇ ਦੀ ਘੱਟ ਵਸ 17 ਸਾਲਿਆਂ ਕੋਈ ਗੱਲ ਨਹੀਂ ਬਿਲਕੁਲ ਨਾਮ ਆ ਗਿਆ 17 ਸਾਲ ਦਾ ਬੱਚਾ ਕੁੜੀ ਦਾ ਹੋਇਆ ਜਾ ਹਾਂਜੀ ਕੋਈ ਰੋਕਿਆ ਨਹੀਂ ਕੋਈ ਘਰੋਂ ਜਾਂਦੇ ਜਾਂਦੇ ਸਾਹਮਣੇ ਆਈ ਕਿਆ ਚਲੋ ਬੱਚੇ ਆ ਚਲੋ ਫੇਰ ਕੋਈ ਗੱਲ ਨਹੀਂ ਹਾਂਜੀ ਇਦੀ ਛੋਟੀ ਉਮਰ ਦੀ ਬੱਚਾ ਹੋ ਗਿਆ ਹਾਂਜੀ ਗਲਤ ਨਹੀਂ ਹੈ ਗਾਇ ਹੈ ਤਾਂ ਸਹੀ ਗਲਤੀ ਹੈ ਚਲੋ ਸਰ Rajasthan ਸਰ ਐਸਐਮਓ ਸਾਹਵੋ ਲੋ ਲੈਟਰ ਆਈ ਸੀ ਕਿ ਇੱਕ 17 ਸਾਲ ਦੀ ਬੱਚੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਸਰ ਮੇਰੇ ਨਾਲ ਮਾ ਜੋਸੀ ਡਬਲਯੂਸੀ ਦੇ ਮੈਂਬਰ ਸਰੀਲਤਨ ਸਰ ਜੀ ਆ ਵਾਸਟਾਪ ਸੈਂਟਰ ਦੇ ਇੰਚਾਰਜ ਅਨੂ ਮੈਮ ਸਾਡੀ ਟੀਮ ਅੱਥੇ ਮੌਕੇ ਤੇ ਪਹੁੰਚੀ ਅੱਗੇ ਦੇਖਿਆ ਬੱਚਾ ਵੀ ਠੀਕ ਹੈ ਤੇ ਮਦਰ ਵੀ ਠੀਕ ਹੈ ਦੋਨੇ ਜਾਨੇ ਠੀਕ ਨੇ ਬਾਕੀ ਆਪਾਂ ਉਹਦੀ ਜਿਹੜੀ ਅਗਲੀ ਕਾਰਵਾਈ ਹੈ ਉਹ ਕਰ ਰਹੇ ਆਂ ਇਸ ਤਰ੍ਹਾਂ ਵਾ ਕੀ ਦੇਖੋ ਕੁੜੀ ਅੰਡਰੇਜ ਹੈ ਪਹਿਲਾਂ ਤਾਂ ਕੁੜੀ ਆਪਣੇ ਸੋਹਰੇ ਪਰਿਵਾਰ ਕੋ ਨਹੀਂ ਜਾਏਗੀ ਉਸ ਕੁੜੀ ਨੂੰ ਆਪਾਂ ਦੇਖਨੇ ਆ ਕਿ ਉਹ ਕੁੜੀ ਦਾ ਪ੍ਰੈਜ਼েন্ট ਪੋਜੀਸ਼ਨ ਕੀ ਹੈ ਟ੍ਰੇਜਰ ਪੋਜੀਸ਼ਨ ਦੇਖ ਕੇ ਜੇਕਰ ਉਹਦੇ ਮਦਰ ਕਹਿੰਦੇ ਆ ਕਿ ਆਪਾਂ ਕੁੜੀ ਨੂੰ ਆ ਰੱਖਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਪਹਿਲਾਂ ਤੇ ਆਪਾਂ ਸੀਡਬਲ ਸੀ ਅੱਗੇ ਪ੍ਰੋਡਿਊਸ ਕਰਾਂਗੇ ਸੀਡਬਲ ਸੀ ਅੱਗੇ ਬਿਆਨ ਹੋਣਗੇ ਅੱਗੋਂ ਸੀਡਬਲ ਸੀ ਡਿਸੀਜਨ ਲਏਗੀ ਕਿ ਆਪਾਂ ਨੂੰ ਕਿਸ ਤਰ੍ਹਾਂ ਕਰ ਸਰ ਉਹਨਾਂ ਨੇ ਕੁਝ ਨਹੀਂ ਕਿਹਾ ਉਹਨੇ ਕਿਹਾ ਕਿ ਮੇਰੀ ਰੀਗ ਸ਼ਰਮਣੀ ਹੋਈ ਹੈ ਕੁੜੀ ਨੇ ਤੇ ਉਸੇ ਲੜਕੇ ਦਾ ਉਹਦੇ ਇਨ ਲਾਜ਼ ਵੀ ਇੱਥੇ ਨਾਲ ਹੀ ਨੇ ਉਹਨਾਂ ਪਰਮਾਨਾਂ ਤੇ ਕਾਰਵਾਈ ਹੋਏਗੀ ਸਰ ਉਹ ਸੀਡਬਲ ਸੀ ਡਿਸੀਜਨ ਲਏਗੀ ਮੁੰਡਾ ਕਹਿੰਦੇ 20 ਸਾਲ ਦਾ ਹੱਲੇ ਉਹਦਾ ਆਪਾਂ ਕੋਈ ਪ੍ਰੂਫ ਨਹੀਂ ਦੇਖਿਆ ਲੜਕੀ ਦਾ ਪ੍ਰੂਫ ਤੇ ਦੇਖ ਲਿਆ ਉਹ ਆਏਗਾ ਦੇਖ ਕੇ ਤੁਹਾਡੇ ਨੂੰ ਕੀ ਭਰਨੀ ਕੀ ਜਾਈ ਅਸੀਂ ਸਾਰਾ ਸਰ ਮੈਂ ਤੁਹਾਨੂੰ ਕਹਿੰਦੇ ਆਪਾਂ ਜਸਟ ਆਏ ਆ ਅੱਗੇ ਪੂਰੀ ਦੇਖ ਕੇ ਸੀਐਡਬਲਯੂਸੀ ਅੱਗੇ ਪ੍ਰੋਡਿਊਸ ਕਰਾਂਗੇ ਜੋ ਡਿਸੀਜਨ ਲੈਣਗੇ ਹੁੰਦਾ ਹੈ ਮੈਂ ਰਤਨ ਲਾਲ ਸੀਡਬਲਯੂਸੀ ਮੈਂਬਰ ਜਾਣਕਾਰੀ ਮਿਲੀ ਸੀ ਕਿ ਇੱਕ ਨਬਾਲਗ ਬੱਚੀ ਨੇ ਬੱਚੇ ਨੂੰ ਜਨਮ ਦਿੱਤਾ ਹੈ ਔਰ ਇਹਦੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਅਸੀਂ ਬੱਚੇ ਦੇ ਬਾਰੇ ਫੈਸਲਾ ਕਰਾਂਗੇ ਪਰਿਵਾਰ ਨੂੰ ਪੁੱਛ ਕੇ ਲੜਕੀ ਨੂੰ ਪੁੱਛ ਕੇ ਕਿ ਕੀ ਉਹ ਬੱਚੇ ਨੂੰ ਰੱਖਣਾ ਚਾਹੁੰਦੇ ਨੇ ਜਾਂ ਬੱਚੇ ਨੂੰ ਉਹ ਸੈਂਡਰ ਕਰਨਾ ਚਾਹੁੰਦੇ ਨੇ ਜੋ ਸੈਂਡਰ ਕਰਨਾ ਚਾਹਣਗੇ ਤਾਂ ਅਸੀਂ ਬੱਚੇ ਨੂੰ ਜਲੰਧਰ ਸ਼ਿਫਟ ਕਰਾਂਗੇ ਔਰ ਉੱਥੇ ਇਹਦੀ ਦੇਖਭਾਲ ਲਈ ਉਹ ਹੋਮ ਵਿੱਚ ਬੱਚਾ ਜਾਏਗਾ ਔਰ ਉਹਦੀ ਪਰਵਰਿਸ਼ ਉੱਥੇ ਹੋਏਗੀ ਪਰ ਅਜੇ ਕਿਸਾਂ ਵਿੱਚ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਸਕਦੀ ਹੈ ਉਹ ਅ ਪ੍ਰिवेंशन ਆਫ ਚਾਈਲਡ ਮੈਰਿਜ ਐਕਟ ਦੇ ਤਹਿਤ ਇਹਦਾ ਫੈਸਲਾ ਲਿਆ ਜਾਏਗਾ ਟੂ ਕੋਰਟ ਹੋਏਗਾ ਕੋਰਟ ਡਿਸਾਈਡ ਕਰੇਗੀ ਕਿ ਇਹਦੇ ਤੇ ਕਿਹੜੀ ਕਾਰਵਾਈ ਜਿਹੜੀ ਉਹ ਅਗਰ ਦੋਨੋਂ ਪਰਿਵਾਰ ਸਹਿਮਤ ਹੋ ਜਾਂਦੇ ਨੇ ਨਹੀਂ ਸਹਿਮਤ ਹੁਣ ਫਿਰ ਵੀ ਕਿਉਂਕਿ ਉਹਨਾਂ ਨੇ ਅਫੈਂਸ ਕਰਿਆ ਅਫੈਂਸ ਬੰਦ ਹੈ ਅੰਡਰ ਬੱਚਾ ਮਾਰ ਖਾ ਜਾਂਦੀ ਹੈ ਸਾਲ ਫਿਰ ਅ ਉਹਦੇ ਬਾਰੇ ਵਿੱਚ ਮੈਂ ਅਜੇ ਕੁਝ ਨਹੀਂ ਕਹਿ ਸਕਦਾ ਕਮੇਟੀ ਮੈਂਬਰ ਐਜ਼ ਅ ਹੋਲ ਫੈਸਲਾ ਕਰਨਗੇ ਇਹਦੇ ਬਾਰੇ ਕੀ ਕਰਨਾ ਹੈ ਇਹ ਕਿਹਦੇ ਕਿਹਦੇ ਕ੍ਰਾਈਮ ਹੈ ਇਹ ਬਿਲਕੁਲ ਗਲਤ ਹੈ ਇਹ ਕ੍ਰਾਈਮ ਹੈ ਅਫੈਂਸ ਬੰਦ ਹੈ